ਭਾਜੀ, ਲੋਕ ਸਭਾ ਚੋਣ ਆ ਰਹੀ ਹੈ, ਤਾਂ ਤੁਸੀਂ ਬੇਗੋਵਾਲ ਦੀ ਆਵਾਮ ਨੂੰ ਕੀ ਕਹਿਣਾ ਚਾਹੋਗੇ ਕਿ 1 ਜੂਨ ਨੂੰ ਕਿਸ ਕੈਂਡੀਡੇਟ ਕੇ ਹੱਕ ਮੇਂ ਵੋਟ ਪਾਣੀ ਚਾਹੀਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਜੂਨ ਨੂੰ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਏ, ਉਹਦੇ ਵਿੱਚ ਮੈਂ ਸਾਰੇ ਕੈਂਡੀਡੇਟ ਬੇਗੋਵਾਲ ਦੇ ਜਾਂ ਹਲਕਾ ਭੁਲੱਥ ਜਾਂ ਹੁਸ਼ਿਆਰਪੁਰ ਦੀ ਸੀਟ ਜਿਹੜੀ ਏ, ਇਹਦੇ ਸਾਰੇ ਕੈਂਡੀਡੇਟਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਪਾ ਕੇ ਤੇ ਝਾੜੂ ਦੇ ਹੱਥ ਮਜ਼ਬੂਤ ਕਰੋ, ਤਾਂ ਜੋ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਜੀ ਮਾਨ, ਇਹ ਜਿਹੜੇ ਨੇ ਸੈਂਟਰ ਦੇ ਵਿੱਚ ਇਹਨਾਂ ਦੀ ਸਪੋਰਟ ਹੋ ਜਾਏ, ਤਾਂ ਕਿ ਜੋ ਮੋਦੀ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਸੀ, ਪੈਸਾ ਰੋਕ ਕੇ ਰੱਖਿਆ, ਹਨਾ, ਤੇ ਜੇ ਸੈਂਟਰ ਦੇ ਵਿੱਚ ਸਾਡੇ ਬੰਦੇ ਆਪਣੇ ਹੋਣਗੇ, ਸਪੋਰਟ ਕਰ ਸਕਦੇ ਨੇ, ਤਾਂ ਜੋ ਉਹ ਜਿਹੜਾ ਪੈਸਾ ਡਿਵੈਲਪਮੈਂਟ ਦਾ ਹੈ, ਉਹ ਪੰਜਾਬ ਨੂੰ ਮਿਲ ਸਕੇ ਤੇ ਪੰਜਾਬ ਵੱਧ ਤੋਂ ਵੱਧ ਤਰੱਕੀ ਕਰ ਸਕੇ। ਇਸ ਲਈ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ ਵੀ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੋਟਾਂ ਪਾ ਕੇ ਤੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।